ਸਾਡੇ ਮਾਨਯੋਗ ਸੀਐਮ ਸਾਹਿਬ ਦਾ ਜਿਹੜੀ ਜ਼ੀਰੋ ਟੋਲਰੈਂਸ ਪਾਲਿਸੀ ਹੈ ਅਗੇਂਸਟ ਆਰਗੇਨਾਈਜ਼ਡ ਕ੍ਰਾਈਮ, ਉਹਦੇ ਚ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੂੰ ਇੱਕ ਬੜੀ ਅੱਛੀ ਸਕਸੈਸ ਮਿਲੀ ਹੈ, ਜਿਸ 'ਚ ਅਸੀਂ ਸੱਤ ਬੜੇ ਸੋਫਿਸਟੀਕੇਟਡ ਵੈਪਨ ਫੜੇ ਹੈ ਔਰ ਚਾਰ ਦੋਸ਼ੀ ਇਹ 'ਚ ਗ੍ਰਿਫਤਾਰ ਹੋਏ ਨੇ। ਇਹ ਸਾਰਾ ਨੈਟਵਰਕ ਕ੍ਰਾਸ ਬਾਰਡਰ ਪਾਕਿਸਤਾਨ ਬੇਸਡ ਜਿਹੜੇ ਸਮਗਲਰ ਦੇ ਥਰੂ ਵਾਇਆ ਡਰੋਨ ਪੁਸ਼ ਇਨ ਹੋਇਆ ਇੰਡੀਆ ਦੇ ਵਿੱਚ ਔਰ ਅੱਗੇ ਜਿਹੜਾ ਆਰਗੇਨਾਈਜ਼ਡ ਕ੍ਰਾਈਮ ਦੇ ਵਿੱਚ ਯੂਜ਼ ਹੋਣ ਵਾਸਤੇ ਵੈਪਨ ਇਹ ਪੁਸ਼ ਇਨ ਹੋਏ ਨੇ। ਇਹ ਸੱਤ ਪਿਸਟਲ ਜਿਹੜੇ ਆ, ਇਹਦੇ ਚੋਂ ਇੱਕ ਹੈਗਾ 9 mm ਦਾ, ਚਾਰ ਹੈਗੇ .30 ਬੋਰ ਦੇ, ਉਹਦੇ ਚ ਗਲੌਕ ਵੀ ਹੈ, ਇਹ ਬੜੇ ਸੋਫਿਸਟੀਕੇਟਡ ਚਾਈਨੀਜ਼ ਪਿਸਟਲ ਨੇ। ਦੋ .32 ਬੋਰ ਦੇ ਪਿਸਟਲ ਵੀ ਹੈਗੇ ਆ, 6 ਲਾਈਵ ਕਾਰਟ੍ਰਿਜਸ ਨੇ, ਇੱਕ ਮੋਟਰਸਾਈਕਲ। ਇਹ ਜਿਹੜਾ ਮੇਨ ਮੋਡਿਊਲ ਹੈਗਾ ਖੇਮਕਰਨ ਏਰੀਏ ਦਾ, ਸਿਕੰਦਰਜੀਤ ਸਿੰਘ ਤੇ ਇੱਕ ਉਹਦੇ ਨਾਲ ਇੱਕ ਜੁਵੀਨਾਈਲ ਹੈ। ਇਹ ਕਾਫੀ ਦੇਰ ਤੋਂ ਖੇਮਕਰਨ ਏਰੀਏ ਦੇ ਵਿੱਚ ਭਗਵਾਨਪੁਰਾ ਪਿੰਡ ਆ ਤੇ ਤਰਨਤਾਰਨ ਡਿਸਟ੍ਰਿਕਟ ਦੇ ਵਿੱਚ, ਕਿਉਂਕਿ ਇਹਨਾਂ ਦੇ ਪਿੰਡ ਬਾਰਡਰ ਦੇ ਬਿਲਕੁਲ ਨਾਲ ਨੇ, ਪਾਕਿਸਤਾਨ ਤੋਂ ਸਪੈਸ਼ਲ ਕਨਸਾਈਨਮੈਂਟਸ ਮੰਗਾ ਰਹੇ ਆ ਔਰ ਅੱਗੇ ਗੈਂਗਸਟਰਸ ਦੇ ਕੋਲ ਅੱਗੇ ਇਹਨਾਂ ਨੇ ਪਹਿਲਾਂ ਵੀ ਭੇਜੀਆਂ। ਜਿਹੜੇ ਦੂਜੇ ਦੋ ਦੋਸ਼ੀ ਨੇ, ਪ੍ਰਦੀਪ ਸਿੰਘ ਬਬਲੀ ਤੇ ਜਰਨੈਲ ਸਿੰਘ, ਇਹ ਤਰਨਤਾਰਨ ਰੋਡ ਅੰਮ੍ਰਿਤਸਰ ਦੇ ਰਹਿਣ ਵਾਲੇ ਆ। ਇਹ ਸੋਨੂ ਮੋਟਾ ਗੈਂਗ ਨਾਲ ਰਿਲੇਟਡ ਨੇ। ਇਹਨਾਂ ਨੇ ਕਨਸਾਈਨਮੈਂਟ ਮੰਗਾਈਆਂ ਸੀਗੀਆਂ, ਕਿਉਂਕਿ ਜੱਗੂ ਭਗਵਾਨਪੁਰੇ ਗੈਂਗ ਨਾਲ ਇਹਨਾਂ ਦੀ ਲਾਗ ਡਾਟ ਹੈ। ਸੋ ਬੇਸਿਕਲੀ ਇਹ ਫੜੇ ਜਾਣ ਨਾਲ ਪ੍ਰੀਵੈਂਟ ਸਾਡੇ ਏਰੀਏ 'ਚ, ਅੰਮ੍ਰਿਤਸਰ ਤੇ ਆਲੇ ਦੁਆਲੇ ਬਾਰਡਰ ਏਰੀਏ 'ਚ ਕ੍ਰਾਈਮ ਪ੍ਰੀਵੈਂਟ ਹੋਇਆ, ਸਪੈਸ਼ਲੀ ਆਰਗੇਨਾਈਜ਼ਡ ਕ੍ਰਾਈਮ ਜਾਂ ਗੈਂਗਸਟਰ ਕ੍ਰਾਈਮ, ਕਿਉਂਕਿ ਬੜੇ ਮਾਰੂ ਹਥਿਆਰ ਨੇ, ਇਹਨਾਂ ਨਾਲ ਇਹਨਾਂ ਨੇ ਕੋਈ ਨਾ ਕੋਈ ਵਾਰਦਾਤ ਨੂੰ ਅੰਜਾਮ ਦੇਣਾ ਸੀ ਔਰ ਇੰਟਰ ਗੈਂਗ ਰਾਈਵਲਰੀ 'ਚ ਵੀ ਓਵਰਆਲ ਜਿਹੜੀ ਸਿਕਿਉਰਿਟੀ ਹੈ, ਅਮਨ ਸ਼ਾਂਤੀ ਹੈ, ਉਹ ਭੰਗ ਹੁੰਦੀ ਹੈ ਇਹਦੇ ਨਾਲ। ਇਹਦੇ 'ਚ ਇੱਕ ਹੋਰ ਇੰਪੋਰਟੈਂਟ ਗੱਲ ਹੈ, ਜਿਹੜਾ ਜੁਵੀਨਾਈਲ ਫੜਿਆ, ਉਹਦਾ ਫਾਦਰ ਹੈਗਾ ਅਬਸਕੌਂਡਿੰਗ ਹੈ, ਉਹ ਇਸ ਕੇਸ ਵੀ ਸਾਨੂੰ ਵਾਂਟਡ ਹੈ। ਉਹ ਆਪਣੇ ਆਰਮਸ ਤੇ ਡਰੱਗ ਦੋਨਾਂ ਦੀ ਸਮਗਲਿੰਗ ਦੇ ਵਿੱਚ ਕਾਫੀ ਦੇਰ ਤੋਂ ਖੁੱਭਿਆ ਹੋਇਆ ਹੈ ਔਰ ਉਹਦੀ ਤਲਾਸ਼ ਹੁਣ ਜਾਰੀ ਹੈ। ਜਿਹੜਾ ਆਪਣਾ ਉਹਦਾ ਜੁਵੀਨਾਈਲ ਬੱਚਾ, ਉਹਨੇ ਵੀ ਇਸੇ ਕੰਮ 'ਚ ਆਪ ਹੀ ਜੋੜਿਆ ਸੀਗਾ, ਸੋ ਉਹਦੇ ਵਾਸਤੇ ਵੀ ਸਪੈਸ਼ਲ ਟੀਮਾਂ ਅਸੀਂ ਬਣਾਈਆਂ, ਜਲਦੀ ਫੜਿਆ ਜਾਏਗਾ। ਇਹਦੇ 'ਚ ਜਿਹੜੇ ਮੇਨ ਇੰਪੋਰਟੈਂਟ ਗੱਲ ਹੈ ਤੇ ਉਹੀ ਬਾਰ-ਬਾਰ ਕਿ ਪਾਕਿਸਤਾਨ ਤੋਂ ਲੀਥਲ ਵੈਪਨ, ਇੰਪੋਰਟੈਂਟ ਵੈਪਨ ਆ ਕੇ ਇੰਡੀਅਨ ਕ੍ਰਿਮੀਨਲਸ ਕੋਲ ਪਹੁੰਚਦੇ ਆ ਤੇ ਉਹਦੇ ਨਾਲ ਜਿਹੜਾ ਸਾਡੇ ਏਰੀਏ ਦੇ ਵਿੱਚ ਉਹ ਕ੍ਰਾਈਮ ਕਰਨ ਦੇ ਵਿੱਚ ਜਿਹੜੇ ਵੈਪਨ ਜਿਹੜੇ ਯੂਜ਼ ਹੁੰਦੇ। ਸੋ ਮੈਂ ਇਹਦੇ ਵਿੱਚ ਇਹ ਦੋ ਮੇਨ ਰੋਲ ਨੇ ਸਾਡੇ ਡੀਸੀਪੀ ਸਾਹਿਬ ਦੀ ਅਗਵਾਈ ਦੇ ਵਿੱਚ ਜਗਵਿੰਦਰ ਸਾਡੇ ਏਡੀਸੀਪੀ, ਤੇ ਜਿਹੜੇ ਨਾਲ ਉਹਨਾਂ ਦੇ ਐਸਪੀ ਵਿਸ਼ਾਲ ਜੀ, ਜਸਪਾਲ, ਸਾਡੇ ਏਸੀਪੀ ਹਰਮਿੰਦਰ ਜਗਵਿੰਦਰ ਸਿੰਘ ਜੀ ਔਰ ਮਨਜੀਤ ਐਸਐਚਓ ਗੇਟ ਹਕੀਮਾ ਔਰ ਰਵੀ ਸਾਡੇ ਇੰਚਾਰਜ ਸੀਆਈਏ 2, ਓਵਰਆਲ ਸੁਪਰਵਿਜ਼ਨ ਜਿਹੜੀ ਆਲਮ ਜੀ ਸਾਡੇ ਡੀਸੀਪੀ ਲਾਅ ਐਂਡ ਆਰਡਰ ਦੀ ਹੈ। ਸੋ ਇਹਨਾਂ ਨੇ ਬਹੁਤ ਅੱਛਾ ਕੰਮ ਕੀਤਾ। ਪਹਿਲਾਂ ਮਨਜੀਤ ਵਾਲਾ ਜਿਹੜਾ ਮੋਡਿਊਲ ਫੜਿਆ ਜਾਂਦਾ, ਫਿਰ ਰਵੀ ਵਾਲਾ ਜਿਹੜਾ ਨਾਲ ਉਹਦੇ ਜੁੜਿਆ। ਦੋਨਾਂ 'ਚ ਗੱਲ ਇਹ ਸੀ ਕਿ ਕਾਮਨ ਪੁਆਇੰਟ ਇਹ ਹੈ ਕਿ ਪਾਕਿਸਤਾਨ ਬੇਸਡ ਸਮਗਲਰਸ ਦੇ ਥਰੂ ਹੀ ਇਹ ਜਿਹੜੇ ਹਥਿਆਰ ਭੇਜੇ ਗਏ ਨੇ ਵੱਖ-ਵੱਖ ਮੋਡਿਊਲ। Thank you ਜੀ।
ਜਿਹੜਾ ਸੋਨੂ ਮੋਟਾ ਜਾਂ
ਪੁਰਾਣੇ ਮੁਕੱਦਮੇ ਕੋਈ ਨਹੀਂ ਹੈ, ਜਿਵੇਂ ਹੁਣ ਸਿਕੰਦਰਜੀਤ 19 ਕੁ ਸਾਲ ਦਾ ਹੈਗਾ, ਪੇਂਟਰ ਦਾ ਕੰਮ ਕਰਦਾ, ਦੂਜਾ ਜੁਵੀਨਾਈਲ ਹੀ ਹੈ ਵੈਸੇ। ਪ੍ਰਦੀਪ ਦੇ ਖਿਲਾਫ ਵੀ ਕੁਛ ਨਹੀਂ, ਰੇਲਵੇ ਵਰਕਸ਼ਾਪ 'ਚ ਕੰਮ ਕਰਦਾ। ਤੇ ਜਰਨੈਲ ਜਿਹੜਾ ਟੈਕਸੀ ਡਰਾਈਵਰ ਹੈ, ਇਹਦੇ ਖਿਲਾਫ, ਜਰਨੈਲ ਦੇ ਖਿਲਾਫ ਪਹਿਲਾਂ ਇੱਕ 302 ਦਾ ਤੇ ਆਰਮਜ਼ ਐਕਟ ਦਾ ਹੈਗਾ ਬੀ ਡਿਵੀਜ਼ਨ ਅੰਮ੍ਰਿਤਸਰ ਦੇ ਵਿੱਚ।
ਇਹਨਾਂ ਤੋਂ ਕਿੰਨੀ ਕੁ ਦੇਰ ਤੋਂ ਨਾਲ ਇਹਨਾਂ ਨੂੰ ਮਿਲਿਆ?
ਉਹ ਫਾਦਰ ਕਰਕੇ ਜੁੜਿਆ ਨਾ ਜੀ, ਫਾਦਰ ਉਹਦਾ ਡਰੱਗ ਟ੍ਰੇਡ ਤੇ ਆਰਮਸ ਟ੍ਰੇਡ ਜਿਹੜਾ ਥਰੂ ਡਰੋਨ ਹੈ, ਉਹਦੇ 'ਚ ਕਾਫੀ ਤਰ੍ਹਾਂ ਸ਼ਾਮਿਲ ਹੈ ਕਾਫੀ ਦੇਰ ਤੋਂ। ਉਹਨੇ ਆਪਣੇ ਬੱਚੇ ਨੂੰ ਵੀ ਨਾਲ ਲਾਇਆ, ਚਾਹੇ ਉਹ ਮਾਈਨਰ ਸੀਗਾ।
ਕੀ ਨਾਮ ਕੀ ਇਹਦਾ ਜਿਹੜਾ ਜੁਵੀਨਾਈਲ ਦਾ ਫਾਦਰ?
ਉਹ ਨਾਮ ਅਸੀਂ ਅਜੇ ਦੱਸਿਆ ਨਹੀਂ। ਹਾਂਜੀ, ਕਿਉਂਕਿ ਫਿਰ ਉਦੋਂ ਅਲਰਟ ਹੋ ਜਾਣਾ। ਹਾਂਜੀ।
ਸਰ, ਅੰਮ੍ਰਿਤਸਰ ਕਾਲਜ ਦੇ ਕੁਝ ਲੜਕੇ ਵੀ ਕੁਝ ਚਿਰ ਪਹਿਲਾਂ ਜਿਹੜੇ ਨਜਾਇਜ਼ ਪਿਸਟਲ ਦੇ ਨਾਲ ਅਰੈਸਟ ਹੋਏ ਸੀ, ਉਹਨਾਂ ਨਾਲ ਵੀ ਕੋਈ ਲਿੰਕ ਹੈਗਾ?
ਨਹੀਂ, ਉਹ ਨਹੀਂ ਕੋਈ ਆਇਆ। ਇਹ ਬੇਸਿਕਲੀ ਸੋਨੂ ਮੋਟੇ ਦਾ ਇੱਕ ਮੋਡਿਊਲ ਹੈ, ਦੂਜਾ ਇਹ ਕ੍ਰਾਸ ਬਾਰਡਰ ਸਮਗਲਰਸ ਨੇ ਜਿਹੜੇ ਆਰਗੇਨਾਈਜ਼ਡ ਕ੍ਰਾਈਮ ਗੈਂਗਸਟਰਸ ਨੂੰ ਇਹ ਹਥਿਆਰ ਸਪਲਾਈ ਕਰਦੇ।
ਸਰ, ਨਵੇਂ ਨਵੇਂ ਲੜਕਿਆਂ ਨੂੰ ਹਾਇਰ ਕਿੱਦਾਂ ਕਰਦੇ ਜੀ, ਜਿਹਨਾਂ ਦਾ ਕੋਈ ਕ੍ਰਿਮੀਨਲ ਰਿਕਾਰਡ ਹੈ ਨਹੀਂ?
ਦੇਖੋ, ਬੇਸਿਕਲੀ ਗੱਲ ਕੀ ਹੈ ਕਿ ਜਿਹੜਾ ਸਾਨੂੰ, ਜਿਵੇਂ ਆਪਾਂ ਪਹਿਲਾਂ ਵੀ ਸੋਚਿਆ ਕਿ ਜਿਹੜੇ ਸਾਡੇ ਗੁੰਮਰਾਹ ਹੁੰਦੇ ਨੌਜਵਾਨ, ਸਪੈਸ਼ਲੀ ਜਿਹੜੇ ਬਾਰਡਰ ਬੈਲਟ ਦੇ ਲੋਕ ਨੇ, ਉਹਨਾਂ ਨੂੰ ਥੋੜੇ ਈਜ਼ੀ ਐਕਸੈਸ ਹੈਗੀ ਹੈ ਫੈਂਸਿੰਗ ਦੇ ਨੇੜੇ ਉਹਨਾਂ ਦੇ ਪਿੰਡ ਨੇ, ਉੱਥੋਂ ਉਹਨਾਂ ਦੇ ਸੰਪਰਕ ਹੋ ਜਾਂਦੇ। ਫਿਰ ਪੈਸੇ ਦਾ ਲਾਲਚ ਹੀ ਮੇਨ ਚੀਜ਼ ਹੈ ਕਿ ਛੋਟੇ ਪੈਸੇ ਦੇ ਪਿੱਛੇ ਵੀ ਆਪਣੀ ਜ਼ਿੰਦਗੀ ਖਰਾਬ ਕਰਦੇ।
ਸਰ, ਈਮੇਲ ਦਾ ਕੀ?
ਅਸੀਂ ਆਪਾਂ ਇਹ ਕਰ ਲਈਏ ਤੇ ਉਹ ਕਰ ਦੂੰਗੀ। Thank you.